ਪੁੱਛਾਂ ਤਾਂ ਬਹੁਤ ਲੱਗੀਆਂ।
ਚੋਂ ਆਏ ਪਤਵੰਤੇ ਵੀਰਾਂ ਦਾ ਧੰਨਵਾਦ ਹੈ ਇੱਥੇ ਵੀ ਆਪਾਂ ਸ਼ਮਸ਼ਾਨ ਘਾਟ ਦੀ ਕਮੇਟੀ ਵਾਸਤੇ। ਦੇਖੋ, ਆਪਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਬਾਹਰ ਵੀ ਜਾਂਦੇ ਹਾਂ, ਅਸੀਂ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ। ਆਪਣੇ ਨਾਲੋਂ ਕਿਤੇ ਵਧੀਆ ਉੱਥੇ ਸ਼ਮਸ਼ਾਨ ਘਾਟ ਬਣੇ ਹੋਏ ਹੈ, ਸੀਨਰੀਆਂ ਲੱਗੀਆਂ ਹੋਈਆਂ, ਕਿਤੇ ਗੁਰੂਆਂ ਦੀਆਂ ਫੋਟੋਆਂ, ਕਿਤੇ ਸ਼ਿਵ ਜੀ ਭਗਵਾਨ ਦੀ, ਕਿਤੇ ਗੁਰੂ ਨਾਨਕ ਦੇਵ ਜੀ ਦੀ ਵਿੱਚ, ਇੱਥੋਂ ਤੱਕ ਕਿ ਗੁਰਦੁਆਰੇ ਮੰਦਿਰ ਵੀ ਹੈਗੇ ਆ। ਆਪਣੀ ਤਲਵੰਡੀ ਸਾਬੋ ਇੰਨੀ ਵੱਡੀ ਹੋਣ ਕਰਕੇ 15-20 ਪਿੰਡਾਂ ਦੀ ਮੰਡੀ ਹੈ ਇਹ। ਇੱਥੇ ਦੇਖ ਲਓ ਵੀ ਗੰਦ ਪਿਆ ਚਾਰ ਚੁਫੇਰੇ, ਉਹ ਜਗ੍ਹਾ ਰੋਕੀ ਜਾਂਦੇ ਆ, ਉਧਰੋਂ ਰੋਕੀ ਜਾਂਦੇ ਆ। ਕੋਈ ਆਹ ਦੇਖ ਲਓ ਕਿਸ ਤਰ੍ਹਾਂ, ਜੇ ਕੋਈ ਚਾਰ ਪੱਖੇ ਲੱਗੇ ਵੇ, ਉਹ ਵੀ ਲਾਹ ਕੇ ਲੈ ਗਏ। ਆਪਾਂ ਇਹ ਸੰਭਾਲਣ ਵਾਸਤੇ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜੇ ਕੱਲ੍ਹ ਨੂੰ ਆਖੋ ਮੈਂ ਤਾਂ ਫਲਾਨੀ ਪਾਰਟੀ ਦਾ ਬੰਦਾ, ਮੈਂ ਤਾਂ ਨਹੀਂ ਆਉਂਦਾ, ਤੁਸੀਂ ਆਹ ਵਿਚਰ ਲਾ ਲਿਆ, ਇਹ ਗੱਲ ਗਲਤ ਹੈ। ਦੇਖੋ, ਇੱਥੇ ਆਉਣਾ ਸਭ ਨੇ, ਮੈਂ ਵੀ ਆਉਣਾ ਇੱਥੇ, ਤੁਸੀਂ ਵੀ ਆਉਣਾ। ਪਤਾ ਨਹੀਂ ਕਦੋਂ ਕਿਹੜੇ ਦੀ ਵਾਰੀ ਆ ਜੇ, ਘੰਟੇ ਦਾ ਨਹੀਂ ਪਤਾ, 1 ਮਿੰਟ ਦਾ ਨਹੀਂ ਪਤਾ, ਸਕਿੰਟ ਦਾ ਨਹੀਂ ਪਤਾ। ਆਪਣੇ ਨਾਲ ਜਦੋਂ ਆਪਣੇ ਮਗਰ ਆਉਂਦੇ ਆ, ਰਿਸ਼ਤੇਦਾਰ ਆਉਂਦੇ ਆ, ਭੈਣ ਭਾਈ ਆਉਂਦੇ ਆ, ਉਹ ਆ ਕੇ ਦੇਖਦੇ ਆ, ਦੱਸੋ, ਉਹ ਵੀ ਬਾਹਰੋਂ ਮੰਗਵਾਉਣਾ ਪੈਂਦਾ। ਹਰ ਥਾਂ ਤੇ ਕੋਈ ਇੱਕ ਦੋ ਟੈਂਕ ਬਣੇ ਹੋਣ ਪਾਣੀ ਵਾਲੇ, ਭਰੇ ਪਏ ਹੋਣ ਉਹ, ਚਲੋ ਨਾ ਠੰਡਾ ਹੋਊਗਾ, ਨਾਰਮਲ ਮਿਲ ਜੂਗਾ ਅਗਲੇ ਨੂੰ, ਘੱਟੋ ਘੱਟ ਮੂੰਹ ਧੋਣ ਵਾਸਤੇ, ਹੱਥ ਧੋਣ ਵਾਸਤੇ, ਘੜੀ ਭੰਨਣ ਵਾਸਤੇ ਪਾਣੀ ਤਾਂ ਮਿਲ ਜੇ। ਆਪਾਂ ਨੂੰ ਕਿਹੜੀ ਸੁਵਿਧਾ ਮਿਲਦੀ ਹੈ ਇੱਥੇ, ਦੱਸ ਦਿਓ। ਆਹ ਲੈਟਰਿੰਗ ਬਾਥਰੂਮ ਵੀ ਹੁਣ ਕਮੇਟੀ ਵਾਲੇ ਬਣਾ ਕੇ ਦੇ ਰਹੇ। ਇਹ ਇੱਕ ਸੰਭਾਲਣ ਵਾਸਤੇ ਬੰਦਾ ਵੀ ਚਾਹੀਦਾ ਹੈ। ਕਿਉਂ ਜਿਹੜੇ ਨਸ਼ੇੜੀ ਆ, ਇਹ ਪਲਾਸਟਿਕ ਦੀਆਂ ਟੂਟੀਆਂ ਵੀ ਲੈ ਜਾਂਦੇ ਆ ਪੱਟ ਕੇ। ਸੰਭਾਲਣ ਵਾਸਤੇ ਬੰਦਾ ਕਮੇਟੀ ਵਾਲੇ ਦੇ ਦੇਣਗੇ ਆਪਾਂ ਨੂੰ, ਚਾਹੇ ਆਪਾਂ ਰੱਖ ਲਈਏ, ਉਹ ਤਨਖਾਹ ਵੀ ਕਮੇਟੀ ਵਾਲੇ ਦੇਣਗੇ, ਪੱਕਾ ਦੇਣਗੇ ਇੱਕ ਬੰਦਾ। ਤੇ ਸੋ ਅਸੀਂ ਤਾਂ ਕਹਿੰਦੇ ਆ ਵੀ ਮੇਰੀ ਇਹੀ ਰਾਏ, ਬਿਨਾਂ ਅਹੁਦੇਦਾਰੀਆਂ ਤੋਂ, ਪਾਰਟੀਬਾਜ਼ੀ ਨੂੰ ਛੱਡ ਕੇ ਆਪਾਂ ਜੇ ਕੰਮ ਕਰਨਾ, ਇਹ ਕੋਈ ਸਾਂਝਾ ਕੰਮ ਹੈ, ਕਿਸੇ ਪਾਰਟੀ ਵਾਲੇ ਦਾ ਕੋਈ ਕੰਮ ਨਹੀਂ। ਇਹਦੇ ਵਿੱਚ ਨਾ ਭਗਵੰਤ ਮਾਨ ਦਾ ਨਾਂ ਆਉਣਾ, ਨਾ ਸੁਖਬੀਰ ਬਾਦਲ ਦਾ ਆਉਣਾ ਤੇ ਨਾ ਕੈਪਟਨ ਦਾ ਆਉਣਾ, ਕਿਸੇ ਦਾ ਨਾਮ ਨਹੀਂ ਆਉਣਾ। ਆਪਣੇ ਤਲਵੰਡੀ ਸਾਬੋ ਸ਼ਹਿਰ ਨਿਵਾਸੀਆਂ ਦਾ ਨਾਮ ਵੱਜਣਾ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ। ਇੱਥੇ ਦੇਖੋ, ਚਾਰ ਸੀਨਰੀਆਂ ਬਣੀਆਂ ਹੋਣ, ਕਿਤੇ ਚੰਗੀਆਂ ਗੱਲਾਂ ਲਿਖੀਆਂ ਹੋਣ, ਅਸਰ ਪੈਂਦਾ, ਕੁਛ ਤਾਂ ਅਸਰ ਪੈਂਦਾ ਨਾ। ਡਾਕਟਰ ਕੋਲੇ ਵੀ ਆਪਾਂ ਜਾਂਦੇ ਹਾਂ, ਮਾੜਾ ਮੋਟਾ ਆਪਣੇ ਤੇ ਅਸਰ ਹੁੰਦਾ। ਸੋ ਇਹੀ ਬੇਨਤੀ ਹੈ। ਅੱਗੇ ਬੀਲਾ ਜੀ ਦੱਸੋ।